ਮੇਰਾ ਨਾਮ ਪ੍ਰੀਤ ਆ। ਮੇਰਾ ਘਰ ਵਾਲਾ ਹੀ ਆ ਸਿਕੰਦਰ, ਜਿਹਨੇ ਅੱਗ ਲਾਈ ਸਾਡੇ ਘਰੇ। ਪਹਿਲਾਂ ਤਾਂ ਸਾਡੇ ਉਹਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀ ਦੇ ਕੇ ਗਿਆ ਸੀ ਮੈਨੂੰ। ਫਿਰ ਮੇਰੇ ਡੈਡੀ ਉਹਨਾਂ ਦੀ ਰੇਹੜੀਆਂ, ਮਤਲਬ ਕਿ ਜਿੱਥੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ, ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ, ਤੇ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾਤੀ ਆ। ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ। ਤੇ ਮਤਲਬ ਉਹ ਜਿਹਦੀ ਵੀ ਇਹ ਸ਼ਹਿਰ ਤੇ ਸਾਰਾ ਕੁਝ ਕਰਨ ਦਿਆ, ਉਹ ਗੌਤਮ ਅਰੋੜਾ ਵਾ, ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ। ਇਹ ਸਾਰਾ ਕੁਝ ਉਹਦੇ ਕਰਕੇ ਹੋਣ ਦਿਆ ਵਾ, ਕਿਉਂਕਿ ਉਹ ਮੁੜ ਕੇ ਕੁਛ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਨਹੀਂ ਹੋਣ ਦਿੰਦਾ ਵੀ, ਨਾ ਹੀ ਉਹ ਇਹਨੂੰ ਪੇਸ਼ ਹੋਣ ਦਿੰਦਾ ਵਾ ਸਾਹਮਣੇ। ਇਹ ਸਾਰਾ ਕੁਛ ਹੀ ਗੌਤਮ ਅਰੋੜਾ ਦੇ ਥਰੂ ਹੋਣ ਦਿਆ ਵਾ, ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ, ਉਹੀ ਸਾਡੀ ਵਾਹ ਪੇਸ਼ ਨਹੀਂ ਜਾਣ ਦਿੰਦਾ। ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ।
ਕੀ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ?
ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ, ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ, ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਆ, ਮੈਂ ਤੈਨੂੰ ਨਹੀਂ ਰੱਖ ਸਕਦਾ। ਤੇ ਫਿਰ ਮੈਂ ਕਿਹਾ ਵੀ ਇੱਦਾਂ ਮਤਲਬ ਇੱਦਾਂ ਨਹੀਂ ਹੋ ਸਕਦਾ ਵੀ। ਤੇ ਫਿਰ ਕਹਿੰਦਾ ਵੀ ਇੱਦਾਂ ਕਰ, ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ। ਤੇ ਮੈਂ ਕਿਹਾ ਮੈਂ ਦਾਜ ਕਿੱਦਾਂ ਲੈ ਆਵਾਂ, ਮੇਰੇ ਤੇ ਪਾਪਾ ਆਪ ਦਿਹਾੜੀਦਾਰ ਦਾ ਕੰਮ ਕਰਦੇ ਆ, ਮੈਂ ਕਿੱਥੋਂ ਦਾਜ ਲੈ ਆਵਾਂਗੀ ਤੇਰੇ ਵਾਸਤੇ? ਤੇ ਕਹਿੰਦਾ ਵੀ ਨਹੀਂ, ਫਿਰ ਮੈਨੂੰ ਤਲਾਕਨਾਮਾ ਦੇ, ਨਹੀਂ ਤੇ ਤੁਹਾਡੇ ਘਰ 'ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ। ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ। ਇੱਕ ਵਾਰੀ ਤੇ ਮਤਲਬ ਮੇਰੇ ਪਾਪਾ, ਮੈਂ, ਮੇਰਾ ਬੇਟਾ ਅੰਦਰ ਸੀਗੇ, ਸੁੱਤੇ ਹੀ ਅਸੀਂ। ਰਾਤ ਦੇ ਬਾਰਾਂ ਤਕਰੀਬਨ ਬਾਰਾਂ ਸਾਢੇ ਬਾਰਾਂ ਦੇ ਲਾਗੇ ਚਾਗੇ ਆਇਆ ਵਾ ਤੇ ਸਾਡੇ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ। ਤੇ ਉਹ ਸਾਡੇ ਗਵਾਂਢੀਆਂ ਨੇ ਸਾਨੂੰ ਬਚਾ ਲਿਆ ਵਾ, ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ। ਤੇ ਉਸ ਤੋਂ ਬਾਅਦ ਦੂਜੀ ਵਾਰੀ ਫੇਰ ਉਹਨੇ ਧਮਕੀ ਦਿੱਤੀ ਸੀ ਵੀ ਮੈਂ ਹੁਣ ਤੁਹਾਡੀ ਜਿਹੜੀ ਰੇਹੜੀਆਂ, ਹੁਣ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ। ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਰੇਹੜੀਆਂ ਜਿਹੜੀਆਂ ਸਾਡੀਆਂ ਉਹ ਸਾਰੀਆਂ ਮਤਲਬ ਵੀ ਅੱਗ ਲਾ ਕੇ ਚਲਾ ਗਿਆ ਹੈ।
ਤੁਸੀਂ ਕੰਪਲੇਂਟ ਕਰਾਈ ਸੀ?
ਹਾਂਜੀ, ਕੰਪਲੇਂਟ ਕੀਤੀ ਆ, ਪਹਿਲਾਂ ਵੀ ਕੀਤੀ ਸੀ ਜਦੋਂ ਸਾਡੇ ਘਰੇ ਅੱਗ ਲਾ ਕੇ ਗਿਆ ਵਾ। ਉਸ ਤੋਂ ਬਾਅਦ ਫਿਰ ਮਤਲਬ ਵੀ ਕਾਨੂੰਨੀ ਕਾਰਵਾਈ ਇੰਨੀ ਕਿ ਮਤਲਬ ਕਈ ਤੇ ਹੁੰਦੀ ਨਹੀਂ ਪਈ ਵੀ, ਮਤਲਬ ਕਾਫੀ ਦਿਨ ਹੋ ਗਏ ਆ। ਵੀਹ ਜਨਵਰੀ ਤੋਂ ਦੋ ਦਿਨ ਦੇ ਪਹਿਲਾਂ ਦੀ ਸਾਡੇ ਘਰੇ ਅੱਗ ਲਾ ਕੇ ਗਿਆ ਵਾ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਦਾਜ ਦੀ ਕਰਦੇ ਆ ਤੇ ਮਾਰਦੇ ਕੁੱਟਦੇ ਵੀ ਮੈਨੂੰ।
ਤੁਸੀਂ ਕੀ ਮੰਗ ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ? ਇਨਸਾਫ।
ਜੀ, ਮੈਂ ਉਹਨਾਂ ਨੂੰ ਸਜ਼ਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਹਾਂ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਮੈਂ ਇਨਸਾਫ ਹੀ ਮੰਗਦੀ।
ਮੇਰਾ ਨਾਮ ਦੀਪਕ ਕੁਮਾਰ ਹੈ, ਸਨ of Ramanjit Singh ਹੈਗਾ ਵਾ, ਜਿਹਦੇ 'ਚ ਮੇਰਾ ਜਵਾਈ ਹੈਗਾ ਸਾਡਾ ਆਪਣਾ, ਜਿਹੜਾ ਕਿ ਬਾਰ-ਬਾਰ ਸਾਨੂੰ ਤੰਗ ਪਰੇਸ਼ਾਨ ਕਰਦਾ ਵਾ, ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਨੂੰ ਕੁੱਟਦਾ ਮਾਰਦਾ ਵਾ, ਤੇ ਜਿਹਦੇ ਵਿੱਚ ਅਸੀਂ ਨਹੀਂ ਦਾਜ ਦੇ ਸਕਦੇ। ਫਿਰ ਉਹ ਕਹਿੰਦਾ ਵਾ ਕਿ ਮੇਰੇ ਪਿੱਛੇ ਗੌਤਮ ਅਰੋੜਾ ਹੈਗਾ ਵਾ, ਬੀਜੇਪੀ ਦਾ ਪ੍ਰਧਾਨ ਆ, ਜੋ ਮਰਜ਼ੀ ਮੈਂ ਕਰ ਸਕਦਾ, ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ। ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ, ਕਰਕੇ ਦਿਖਾਤਾ, ਘਰੇ ਆ ਕੇ ਸਾਡੇ ਅੱਗ ਲਾ ਕੇ ਚਲ ਗਿਆ। ਦੂਜਾ ਮੈਂ ਉਹਨੂੰ ਕਿਹਾ, ਥਾਣੇ ਰਿਪੋਰਟ ਦਿੱਤੀ ਸਤਨਾਮ ਏਐਸਆਈ ਕੋ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ। ਤੇ ਜਿਹਦੇ ਵਿੱਚ ਹੁਣ ਦੂਜੀ ਵਾਰ ਉਹਨੇ ਕਿਹਾ ਮੈਂ ਤੁਹਾਡੀ ਰੇਹੜੀਆਂ ਫੂਕ ਕੇ ਜਾਣੀਆਂ ਵਾ, ਤੇ ਰੇਹੜੀਆਂ ਨੂੰ ਵੀ ਫਿਰ ਅੱਗ ਲਾ ਗਿਆ ਸਾਡੀ ਨੂੰ।
ਤੇ
ਤੰਗ ਪਰੇਸ਼ਾਨ ਹਰ ਕੋਈ ਸਰ ਤਲਾਕ ਮੰਗ ਰਿਹਾ ਵਾ ਭੈਣ ਕੋਲ। ਉਹਨੂੰ ਕਹਿੰਦਾ ਤਲਾਕ ਦੇ, ਕਹਿੰਦਾ ਮੈਂ ਹੋਰ ਥਾਂ ਵਿਆਹ ਕਰਾਉਣਾ ਵਾ। ਜਿਹੜਾ ਪਹਿਲਾਂ ਵੀ ਵਿਆਹ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਈ ਕੀਤਾ ਉਹਨੇ।
ਕਿੰਨੇ ਸਾਲ ਹੋ ਗਏ?
ਚਾਰ ਸਾਲ ਹੋ ਗਏ।
ਮੈਂ ਬਾਰ ਬਾਰ
ਕੀ ਮੰਗ ਕੀ ਕਰਦੇ ਹੋ?
ਸਰ ਮੰਗ ਇਹੋ ਕਰਦੇ ਪੁਲਿਸ ਪ੍ਰਸ਼ਾਸਨ ਕੋਲ ਵੀ ਆਪਣੀ ਕਾਰਵਾਈ ਪੂਰੀ ਕਰਦੇ ਹਨ ਤੇ ਇਹਨੂੰ ਸਰ ਅੰਦਰ ਚਾਹੁੰਦੇ ਅਸੀਂ, ਇਹ ਤੇ ਪਰਚਾ ਹੋਣਾ ਚਾਹੀਦਾ। ਸਰ ਉਹਦਾ ਜ਼ਿੰਮੇਵਾਰ ਇਹੋ ਹੀ ਹੋਏਗਾ ਜੇ ਕੱਲ੍ਹ ਨੂੰ ਕੋਈ ਵੀ ਸਾਡੀ ਫੈਮਿਲੀ ਤੇ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ। ਤੇ ਮੇਨ ਸਰ ਹੈਗਾ ਮੈਂ ਗੌਤਮ ਅਰੋੜਾ, ਬੀਜੇਪੀ ਦਾ ਪ੍ਰਧਾਨ ਹੈਗਾ ਉਹ, ਜਿਹੜਾ ਕਿ ਇਹਨੂੰ ਸ਼ਹਿ ਦਿੰਦਾ ਵਾ। ਪਹਿਲਾਂ ਵੀ ਪਰਚਾ ਹੋਇਆ ਸੀ, ਉਹਦੇ ਵਿੱਚ ਵੀ ਗੌਤਮ ਅਰੋੜਾ ਨੇ ਕੁਛ ਨਹੀਂ ਹੋਣ ਦਿੱਤਾ ਸੀ। ਤਾਂ ਸਰ ਬੇਨਤੀ ਇਹੋ ਕਰਦੇ ਹਾਂ ਅਸੀਂ ਪੂਰੀ ਸਾਡੀ ਜੋ ਮੰਗ ਹੈਗੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਕੀਤੀ ਜਾਵੇ।
ਕੀ ਅਪਡੇਟ ਹੈ, ਉਹਦੇ ਬਾਰੇ ਦੱਸ ਦਿਓ ਕਿ ਜੋ ਸ਼ਿਕਾਇਤ ਪਹੁੰਚੀ।
ਇਹ ਸਾਡੇ ਕੋਲ ਇੱਕ ਦੀਪਕ ਨਾਮ ਦੇ ਲੜਕੇ ਕੋ ਕੰਪ- ਅਹ ਵੱਲੋਂ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ, ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਆ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਇਹਨਾਂ ਘਰ ਆ ਕੇ ਜਾ ਕੇ ਤੋੜ ਭੰਨ ਕੀਤੀ ਗਈ ਹੈ। ਉਹ ਆਪਾਂ ਵੈਰੀਫਾਈ ਕਰ ਰਹੇ ਮਾਮਲੇ ਨੂੰ ਤੇ ਜੋ ਬਣਦੀ ਕਾਰਵਾਈ ਪੁਲਿਸ ਵੱਲੋਂ ਹੈਗੀ ਹੈ, ਉਹ ਜਲਦ ਕਰਾਂਗੇ।